ਲਓ ਜੀ ਦੋਸਤੋ, ਆਪਾਂ ਸਾਰਾ ਪ੍ਰੋਜੈਕਟ ਇਹ ਜੜਤਾ, ਜੜ ਕੇ ਤਿਆਰ ਕਰਤਾ ਇਹ ਜੀ। ਆਪਾਂ ਜਿਹੜਾ ਇਹ ਪੋਲ ਆ ਦੋਸਤੋ, ਇਹ ਹੈਗਾ ਜੀ ਇੱਕ ਕੁਆਂਟਲ ਬਿਆਲੀ ਕਿਲੋ ਤੋਂ ਉੱਤੇ ਬਾਈ weight ਦੇ ਵਿੱਚ ਹੈਗਾ ਪੋਲ। ਦੋਸਤੋ, ਆਪਾਂ ਪੈਨਲ ਆ ਜਿਹੜਾ ਇਹ ਆਪਾਂ ਲੌਕ ਨਟ ਦੇ ਨਾਲ ਇਹ ਆਪਾਂ ਲਾਇਆ ਹੋਇਆ ਜੀ, ਜਿਹੜਾ ਇਹ ਹੈ ਸੀ ਚੈਨਲ, ਇਹ ਪੂਰਾ ਹੈਵੀ ਦੇ ਵਿੱਚ ਲਾਇਆ ਹੋਇਆ ਹੈਗਾ। ਪੈਨਲ ਆ ਜਿਹੜਾ ਆਪਾਂ ਇਹ ਲੂਬੀ ਕੰਪਨੀ ਦਾ ਪੈਨਲ ਆ ਜਿਹੜਾ ਦੋਸਤੋ ਲਾਇਆ ਹੋਇਆ ਹੈਗਾ। ਆ ਤੁਸੀਂ ਦੇਖ ਸਕਦੇ ਹੋ ਲੂਬੀ ਕੰਪਨੀ ਦਾ ਪੈਨਲ, ਪੰਜ ਸੌ ਪੰਤਾਲੀ ਵਾਟ ਦਾ ਇਹ ਪੈਨਲ ਆ ਜੀ। ਦੋਸਤੋ, ਆਪਾਂ ਇਹ ਪੂਰਾ ਹੈਵੀ ਦੇ ਵਿੱਚ ਲਾਇਆ ਹੋਇਆ ਹੈਗਾ। ਦੋਸਤੋ, ਡਰਾਈਵ ਆ ਜਿਹੜੀ ਆਪਾਂ ਇਹ ਲਾਈ ਹੈ ਇੱਥੇ ਵਿੱਚੀ ਕੰਪਨੀ ਦਾ। ਵਿੱਚੀ ਕੰਪਨੀ ਦੀ ਆਪਾਂ ਦੋਸਤੋ ਇੱਥੇ ਡਰਾਈਵ ਆ ਜਿਹੜੀ ਲਾਈ ਹੋਈ ਹੈਗੀ। ਇਹ ਮੋਟਰ ਆ ਜਿਹੜੀ ਆਪਾਂ ਦੋਸਤੋ ਬੋਰ ਦੇ ਵਿੱਚ ਪਾਵਾਂਗੇ ਲੁੱਬੀ ਕੰਪਨੀ ਦੀ, ਆ ਤੁਸੀਂ ਦੇਖ ਸਕਦੇ ਹੋ। ਆਹ ਮੋਟਰ ਆਪਾਂ ਦੋਸਤੋ ਇਹਦੇ ਬੋਰ ਦੇ ਵਿੱਚ ਪਾਵਾਂਗੇ। ਦੋਸਤੋ, ਇਹ ਬੋਰ ਆ ਜਿਹੜਾ ਸੌ ਫੁੱਟ ਵਾਲਾ ਬੋਰ ਹੈਗਾ ਗਾ ਤੇ ਵਾਟਰ ਲੈਵਲ ਹੈਗਾ ਜਿਹੜਾ ਇਹਦਾ ਪੰਤਾਲੀ ਫੁੱਟ ਦਾ ਵਾਟਰ ਲੈਵਲ ਹੈਗਾ ਗਾ। ਦੋਸਤੋ, ਮੋਟਰ ਪਾਵਾਂਗੇ, ਪਾਉਣ ਤੋਂ ਬਾਅਦ ਪਾਣੀ ਜਿਹੜਾ ਚਲਾਵਾਂਗੇ ਉਹਦੀ ਵੀਡੀਓ ਤੁਹਾਨੂੰ ਬਾਅਦ ਚੋਂ ਪਾਵਾਂਗੇ, ਮੋਟਰ ਹਲੇ ਪਾਈ ਨਹੀਂ ਹੈਗੀ ਗੀ। ਠੀਕ ਹੈ ਜੀ, ਓਕੇ ਦੋਸਤੋ।
ਧੱਕਣ ਦਾ ਲੱਗਦਾ ਕਰ ਦਾਂਗੇ ਪਿੱਛੇ ਬਾਕੀ ਬੈਕ ਹੋ ਇੱਥੇ ਧੱਕਣ ਵੀ ਰਹਿਣਗੇ, ਧੱਕਣ ਵੀ ਰਹਿਣਗੇ, ਉਹ ਇੱਥੇ ਲੱਗਦਾ ਕਰ।